ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਭੂਚਾਲ ਆਉਣ ਵਾਲਾ ਹੈ। ਦੱਸ ਦਿੰਦੇ ਹਾਂ ਕਿ 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਤਿੰਨ ਪਾਰਟੀਆਂ ਦੇ ਵੱਲੋਂ ਆਪਣੇ ਆਪ ਨੂੰ ਪੰਥ ਦਾ ਸੱਚਾ ਸਿਪਾਹੀ ਸਾਬਤ ਕਰਨ ਦੇ ਲਈ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਇਹ ਜਿਹੜਾ ਸ਼ਕਤੀ ਪ੍ਰਦਰਸ਼ਨ ਹੈ, ਇਹ ਤਿੰਨ ਕਾਨਫਰੰਸਾਂ ਜਿਹੜੀਆਂ ਹੋਣੀਆਂ ਨੇ, ਇਹ ਪੰਥ ਦੇ ਨਾਮ ਤੇ ਹੀ ਹੋਣੀਆਂ ਨੇ। shiromani akali dal ਬਾਦਲ ਅਤੇ shiromani akali dal ਅੰਮ੍ਰਿਤਸਰ ਦੇ ਨਾਲ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਜਿਹੜਾ ਅੱਜ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਣਾ ਤੇ ਜਿਹੜਾ ਇਹ ਸ਼ਕਤੀ ਪ੍ਰਦਰਸ਼ਨ ਹੈ ਉਹ ਕੀਤਾ ਜਾਣਾ। ਇਹ ਸ਼ਕਤੀ ਪ੍ਰਦਰਸ਼ਨ ਜਿਹੜਾ ਤਿੰਨ ਕਾਨਫਰੰਸਾਂ ਹੋਣਗੀਆਂ, ਤਿੰਨੋਂ ਜਿਹੜੀਆਂ ਨੇ ਇਹ ਪੰਥ ਦੇ ਨਾਮ ਤੇ ਹੋਣਗੀਆਂ। ਸੁਖਬੀਰ ਬਾਦਲ ਨੇ ਇਸ ਕਾਨਫਰੰਸ ਦੇ ਮਾਧਿਅਮ ਰਾਹੀਂ ਸ਼ਕਤੀ ਪ੍ਰਦਰਸ਼ਨ ਕਰਕੇ ਪਾਰਟੀ 'ਚ ਮਜ਼ਬੂਤੀ ਨਾਲ ਵਾਪਸੀ ਕਰਨਾ ਚਾਹੁੰਦੇ ਨੇ। ਉੱਥੇ ਹੀ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਦੇ ਲੋਕ ਵੀ ਜਿਹੜਾ ਬਾਦਲ ਸਰਕਾਰ ਦੇ ਸਮੇਂ ਹੋਏ ਗੁਨਾਹਾਂ ਦੀ ਗਠੜੀ ਨੂੰ ਇੱਕ ਵਾਰ ਫਿਰ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਰੱਖਣ ਦੀ ਤਿਆਰੀ ਕਰ ਰਹੇ ਨੇ। ਉੱਥੇ ਹੀ ਦੱਸ ਦਈਏ ਕਿ ਐਮਪੀ ਸਿਮਰਨਜੀਤ ਸਿੰਘ ਮਾਨ ਵੀ ਸਿਆਸੀ ਕਾਨਫਰੰਸ ਦੀ ਤਿਆਰੀ ਕਰ ਰਹੇ ਨੇ। ਦੱਸਣਯੋਗ ਹੈ ਕਿ ਮਲੋਟ ਰੋਡ ਤੇ shiromani akali dal ਨੇ ਸਿਆਸੀ ਕਾਨਫਰੰਸ ਰੱਖੀ ਹੈ। ਪਿਛਲੇ ਕਈ ਦਿਨਾਂ ਤੋਂ ਇਸ ਦੀ ਜਿਹੜੀ ਹੈ ਉਹ ਤਿਆਰੀ ਚੱਲ ਰਹੀ ਹੈ। ਉੱਥੇ ਹੀ shiromani akali dal ਅੰਮ੍ਰਿਤਸਰ ਵੱਲੋਂ ਡੇਰਾ ਭਾਈ ਮਸਤਾਨ 'ਚ ਕਾਨਫਰੰਸ ਕੀਤੀ ਜਾਣੀ ਹੈ। ਇਸੇ ਤਰ੍ਹਾਂ ਬਠਿੰਡਾ ਰੋਡ ਤੇ ਸਥਿਤ ਗ੍ਰੀਨ ਸੀ ਰਿਜ਼ੋਰਟ ਪੁਲਿਸ ਲਾਈਨ ਦੇ ਸਾਹਮਣੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਵੱਲੋਂ ਵੀ ਨਵੀਂ ਪਾਰਟੀ ਦਾ ਜਿਹੜਾ ਐਲਾਨ ਦੇ ਲਈ ਅੱਜ ਸਿਆਸੀ ਕਾਨਫਰੰਸ ਰੱਖੀ ਗਈ ਹੈ। ਇਹ ਤਿੰਨੇ ਕਾਨਫਰੰਸਾਂ ਪੰਥ ਦੇ ਨਾਮ ਤੇ ਹੀ ਹੋਣਗੀਆਂ ਤੇ ਆਪਣੇ ਆਪ ਨੂੰ ਅਸਲੀ ਪੰਥਕ ਆਗੂ ਦਿਖਾਉਣ ਦੇ ਲਈ ਸਾਰੇ ਆਗੂ ਸ਼ਕਤੀ ਪ੍ਰਦਰਸ਼ਨ ਦੀ ਤਿਆਰੀ ਕਰ ਰਹੇ ਨੇ। ਮਲੋਟ ਰੋਡ ਤੇ shiromani akali dal ਦੀ ਕਾਨਫਰੰਸ ਹੈ ਜਿਹੜੀ ਉਹ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਲੀਡ ਕਰਨਗੇ। ਇਸ ਕਾਨਫਰੰਸ 'ਚ shiromani akali dal ਦੇ ਸੀਨੀਅਰ ਲੀਡਰਸ਼ਿਪ ਵੀ ਹੈ ਜਿਹੜੀ ਉਹ ਸ਼ਾਮਲ ਹੋਏਗੀ। ਉੱਥੇ ਹੀ ਇਸ ਵਾਰ shiromani akali dal ਪਿਛਲੀ ਵਾਰ ਦੀ ਤਰ੍ਹਾਂ ਮਹਿਲਾਵਾਂ ਦੀ ਅਲੱਗ-ਅਲੱਗ ਕਾਨਫਰੰਸ ਨਹੀਂ ਕਰਾਏਗਾ। ਇਸ ਤਰ੍ਹਾਂ ਮਹਿਲਾ ਦੇ ਪੂਰਬ ਆਗੂਆਂ ਦੀ ਕਾਨਫਰੰਸ ਸੰਯੁਕਤ ਤੌਰ ਤੇ ਹੋਵੇਗੀ। ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋਣ ਦੇ ਬਾਅਦ ਸ਼ੁਰੂ ਹੋਣ ਵਾਲੀ ਨਵੀਂ ਭਰਤੀ ਨੂੰ ਲੈ ਕੇ sukhbir singh badal ਇਸ ਕਾਨਫਰੰਸ ਦੇ ਮਾਧਿਅਮ ਰਾਹੀਂ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਾ ਚਾਹੁੰਦੇ ਹਨ, ਤਾਂ ਜੋ ਉਹ ਫਿਰ ਤੋਂ ਪਾਰਟੀ 'ਚ ਮਜ਼ਬੂਤੀ ਨਾਲ ਵਾਪਸੀ ਕਰ ਸਕਣ। ਉਧਰ ਨਵੇਂ ਬਣੇ ਪੀਐਮ ਅੰਮ੍ਰਿਤਪਾਲ ਦੀ ਪਾਰਟੀ ਵੀ shiromani akali dal ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਏਗੀ ਕਿ ਤਿੰਨੇ ਕਾਨਫਰੰਸਾਂ ਨੂੰ ਪੰਥ ਨੂੰ ਆਧਾਰ ਬਣਾਇਆ ਜਾ ਰਿਹਾ ਹੈ ਤੇ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋਣ ਦੇ ਬਾਅਦ ਸ਼ੁਰੂ ਹੋਣ ਵਾਲੀ ਨਵੀਂ ਭਰਤੀ ਨੂੰ ਲੈ ਕੇ ਸੁਖਬੀਰ ਇਸ ਕਾਨਫਰੰਸ ਦੇ ਮਾਧਿਅਮ ਰਾਹੀਂ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਨਗੇ। ਤਾਂ ਦੱਸ ਦਿੰਦੇ ਹਾਂ ਕਿ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਆਉਣ ਵਾਲਾ ਹੈ, ਕਿਉਂਕਿ ਆਪਣੇ ਆਪ ਨੂੰ ਪੰਥ ਦਾ ਸੱਚਾ ਸਿਪਾਹੀ ਸਾਬਤ ਕਰਨ ਦੇ ਲਈ ਤਿੰਨ ਪਾਰਟੀਆਂ shiromani akali dal ਬਾਦਲ, shiromani akali dal ਅੰਮ੍ਰਿਤਸਰ ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਜਿਹੜੇ ਉਹ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਿੰਦੇ ਹਾਂ ਕਿ ਅੱਜ shiromani akali dal ਬਾਦਲ ਤੇ shiromani akali dal ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਜਿਹੜੇ ਖਿੱਚੋਤਾਣ ਆ ਉਹ ਵੱਧ ਰਹੀ ਹੈ। ਤਾਂ ਉਹ ਦੂਜੇ ਪਾਸੇ ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਅੱਜ ਮਾਘੀ ਦੇ ਤਿਉਹਾਰ ਦੇ ਉੱਤੇ ਆਪਣੀ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਣਾ। ਤਾਂ ਹੁਣ ਦੇਖਣ ਵਾਲੀ ਗੱਲ ਹੈ, ਇਹ ਤਿੰਨੇ ਪਾਰਟੀਆਂ ਨੇ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਪੰਥ ਦੇ ਆਧਾਰ ਤੇ ਰੱਖੀ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ riyasat news ਦੇ ਨਾਲ।